ਸਿੱਖੀ ਦਾ ਆਪ ਹੀ ਮਜ਼ਾਕ ਬਣਾਉਂਦੇ ਹੋ। ਤੁਹਾਡੇ ਲੋਕਾਂ ਵੱਲ ਵੇਖ ਕੇ ਜਿਹੜੀ ਆਉਣ ਵਾਲੀ ਪਿੱਛੇ ਵਾਲੀ ਪੀੜ੍ਹੀ ਹੈ ਨਾ, ਉਹ ਸਭ ਨੂੰ ਗਲਤ ਸਿੱਖਿਆ ਪਹੁੰਚਦੀ ਪਈ ਹੈ। ਆਪਣੇ ਦਮ ਤੇ ਆਓ, ਆਪਣੀ ਕੁਆਲਿਟੀ ਬਾਹਰ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਇੱਕ ਬਹੁਤ ਵਧੀਆ ਟ੍ਰੈਂਡ ਚੱਲ ਰਿਹਾ ਲੋਕਾਂ ਦਾ, ਬੈਕ ਟੂ ਸਿੱਖੀ ਵਾਲਾ। ਮਤਲਬ ਕਿ ਪਹਿਲਾਂ ਉਹਨਾਂ ਨੇ ਨਾ ਕੇਸ ਕਤਲ ਕਰਾਏ ਹੁੰਦੇ ਆ, ਜਾਂ ਜਿਹੜੀਆਂ ਬੀਬੀਆਂ ਭੈਣਾਂ ਆ ਤੇ ਉਹ ਪਹਿਲਾਂ ਦਸਤਾਰ ਨਹੀਂ ਸਜਾਉਂਦੇ ਸੀ, ਬਟ ਹੁਣ ਦਸਤਾਰ ਸਜਾਉਣ ਲੱਗ ਪਏ ਨੇ ਆ। ਬਟ ਮੇਨ ਇੱਥੇ ਹੁਣ ਗੱਲ ਕੀ ਆ, ਤੁਸੀਂ ਸਿੱਖੀ ਦੇ ਵਿੱਚ ਅਰੇ ਦਸਤਾਰ ਸਜਾ ਰਹੇ, ਬਹੁਤ ਵਧੀਆ ਗੱਲ ਆ। ਦਸਤਾਰ ਸਜਾਉਣਾ ਬਹੁਤ ਸੌਖਾ ਆ, ਪਰ ਉਸ ਚੀਜ਼ ਦੀ ਰਹਿਤ ਮਰਿਆਦਾ ਵਿੱਚ ਰਹਿਣਾ ਬਹੁਤ ਔਖਾ ਆ। ਬਟ ਵਾਪਸੀ ਕਰਨੀ, ਕਿ ਇਕੱਲੀ ਵਾਪਸੀ ਕਰਨੀ ਜ਼ਰੂਰੀ ਹੈ ਕਿ ਉਸ ਚੀਜ਼ ਨੂੰ ਅਪਣਾਉਣਾ ਵੀ ਜ਼ਰੂਰੀ ਹੈ? ਸਿਰ ਤੇ ਤੁਸੀਂ ਦਸਤਾਰ ਸਜਾ ਲੈਂਦੇ ਹੋ, ਕਤਲ ਤੁਸੀਂ ਫਿਰ ਕੇਸ ਦੁਬਾਰਾ ਕਰਾਈ ਜਾਂਦੇ ਆ। ਠੀਕ ਹੈ, ਹੁਣ ਜੇ ਮੈਂ ਇੱਥੇ ਕੁੜੀਆਂ ਦੀ ਗੱਲ ਕਰਾਂ, ਜਿਹੜੇ ਕਹਿ ਦਿੰਦੇ ਕਿ ਅਸੀਂ ਬਈ ਪਹਿਲਾਂ ਨਹੀਂ ਦਸਤਾਰ ਸਜਾਉਂਦੇ ਸੀ, ਹੁਣ ਅਸੀਂ ਦਸਤਾਰ ਸਜਾਉਂਦੇ ਹਾਂ। ਇੱਕ ਬੰਨੇ ਤੁਸੀਂ ਦਸਤਾਰ ਸਜਾਈ ਹੁੰਦੀ ਹੈ, ਦੂਸਰੇ ਬੰਨੇ ਤੁਸੀਂ ਆਪਣੀਆਂ ਅੱਖਾਂ ਕਾਲੀਆਂ ਕੀਤੀਆਂ ਨੇ, ਤੀਸਰੇ ਬੰਨੇ ਤੁਸੀਂ ਅੱਜ ਕੱਲ੍ਹ ਨੇਲ ਆਰਟ ਦਾ ਨਵਾਂ ਜ਼ਮਾਨਾ ਸ਼ੁਰੂ ਕਰ ਲਿੱਤਾ, ਨਿਊ ਟ੍ਰੈਂਡ ਹੀ ਸ਼ੁਰੂ ਕਰ ਲਿਆ ਵਾ। ਦਸਤਾਰ ਬੰਨ੍ਹਣੀ ਬਹੁਤ ਸੌਖੀ ਆ, ਮੈਂ ਇਹੀ ਕਹੂੰਗੀ ਬਹੁਤ ਸੌਖੀ ਹੈ, ਬਟ ਇਹਨੂੰ ਨਿਭਾਉਣਾ, ਇਹਦੀ ਰਹਿਤ ਮਰਿਆਦਾ 'ਚ ਰਹਿਣਾ ਬਹੁਤ ਔਖਾ ਆ। ਠੀਕ ਆ, ਸਾਦਗੀ ਨੂੰ ਅਪਣਾਉਣਾ, ਜੋ ਤੁਸੀਂ ਨੈਚੁਰਲ ਹੈਗੇ ਆ ਉਹ ਚੀਜ਼ ਨੂੰ ਤੁਸੀਂ ਰੱਖਣਾ ਸੌਖੀ ਗੱਲ ਨਹੀਂ ਹੈਗੀ, ਹੈ ਨਾ। ਇਸ ਕਰਕੇ ਨਾ ਮਤਲਬ ਕਿ ਇਹਨੂੰ ਸਿਰਫ ਫੈਸ਼ਨ ਲਈ ਨਾ ਯੂਜ਼ ਕਰੋ। ਕਿਉਂ ਕਰਦੇ ਪਏ ਆ? ਆਪਣੀ ਕੌਮ ਦਾ, ਆਪਣੀ ਸਿੱਖੀ ਦਾ ਆਪ ਹੀ ਮਜ਼ਾਕ ਬਣਾਉਂਦੇ ਹੋ। ਗੁਰਬਾਣੀ ਦੀਆਂ ਦੋ ਤੁਕਾਂ ਤੁਸੀਂ ਰੀਲ ਤੇ ਆ ਕੇ ਬੋਲ ਕੇ ਦੱਸਦੇ ਹੋ ਕਿ ਤੁਸੀਂ ਬੜੇ ਵੱਡੇ ਗਿਆਨਵਾਨ ਹੋ, ਕਿ ਤੁਹਾਨੂੰ ਬਾਣੀ ਦਾ ਅਸਰ ਹੋਇਆ ਵਾ ਤੇ ਤੁਸੀਂ ਸਿੱਖੀ ਵੱਲ ਆ ਗਏ ਹੋ। ਕਿ ਸਿਰਫ ਬਾਣੀ ਦਾ ਸੁਣਦੇ ਹੀ ਆ, ਸੁਣ ਕੇ ਅਸਰ ਹੋ ਗਿਆ ਕਿ ਉਹਨੂੰ ਸਮਝਿਆ ਵੀ ਆ ਕਿ ਐਕਚੁਅਲ 'ਚ ਕੀ ਆ, ਹਨਾ? ਮਤਲਬ ਤੁਸੀਂ ਨੇਲ ਵੱਡੇ ਕਰਦੇ ਪਏ ਆ, ਤੁਹਾਡੇ ਲੋਕਾਂ ਵੱਲ ਵੇਖ ਕੇ ਜਿਹੜੀ ਆਉਣ ਵਾਲੀ ਪਿੱਛੇ ਵਾਲੀ ਪੀੜ੍ਹੀ ਹੈ ਨਾ, ਉਹ ਸਭ ਨੂੰ ਗਲਤ ਸਿੱਖਿਆ ਪਹੁੰਚਦੀ ਪਈ ਹੈ। ਮਤਲਬ ਤੁਸੀਂ ਕੁਛ ਲਾਈਕ ਲੈਣ ਲਈ, ਵਿਊਜ਼ ਲੈਣ ਲਈ, ਚਲੋ ਠੀਕ ਹੈ, ਜੇ ਤੁਸੀਂ ਸੋਸ਼ਲ ਮੀਡੀਆ ਤੇ ਆਉਣਾ ਚਾਹੁੰਦੇ ਹੋ ਨਾ, ਆਪਣੇ ਦਮ ਤੇ ਆਓ, ਆਪਣੀ ਕੁਆਲਿਟੀ ਬਾਹਰ ਲੈ ਕੇ ਆਓ। ਠੀਕ ਹੈ, ਸਿੱਖੀ ਦਾ ਮਜ਼ਾਕ ਬਣਾ ਕੇ, ਇਹਦਾ ਜਲੂਸ ਕੱਢ ਕੇ ਤੁਸੀਂ ਅੱਗੇ ਆ ਰਹੇ ਹੋ, ਬਹੁਤ ਗਲਤ ਗੱਲ ਆ। ਹੁਣ ਦੇਖੋ, ਮੈਂ ਆਪਣਾ ਹੀ ਕਹਿੰਦੀ ਹਾਂ, ਠੀਕ ਹੈ, ਮੈਂ ਤੁਹਾਡੇ ਸਾਹਮਣੇ ਬੋਲ ਰਹੀ ਹਾਂ, ਠੀਕ ਹੈ, ਮੈਂ ਇੱਧਰੋਂ ਨਹੁੰ ਵਧਾਏ ਹੋਣ, ਅੱਖਾਂ 'ਚ ਕਜਲਾ ਪਾਇਆ ਹੋਵੇ, ਹੋਰ ਪਤਾ ਨਹੀਂ ਕੀ ਕੁਛ ਜੋ ਅੱਜ ਕੱਲ੍ਹ ਚੱਲਦਾ ਹੈ, ਹਨਾ, ਥਰੈਡਿੰਗ ਕਰਾਈ ਹੋਵੇ, ਇੱਧਰੋਂ ਕੇਸ ਕਤਲ ਕਰਾਏ ਹੋਣ, ਹੋਰ ਬੜਾ ਕੁਛ ਕਰਾਇਆ ਹੋਵੇ, ਠੀਕ ਹੈ, ਜਿਹੜਾ ਬੰਦਾ ਮੈਨੂੰ ਵੇਖਣ ਡਿਆ ਨਾ, ਉਹਨੇ ਆਹ ਕਹਿਣਾ, ਯਾਰ ਕਿੰਨੀ ਸੋਹਣੀ ਲੱਗਦੀ ਆ, ਹਨਾ, ਤੇ ਮੈਂ ਵੀ ਇੱਦਾਂ ਹੀ ਕਰੂੰਗੀ, ਮੈਂ ਵੀ ਨਹੁੰ ਵਧਾਉਂਗੀ, ਮੈਂ ਵੀ ਨੇਲ ਆਰਟ ਕਰਵਾਉਣੀ ਆ, ਇਹਦੇ ਨਾਲ ਮੈਂ ਸੋਹਣੀ ਲੱਗੂੰਗੀ, ਇਹ ਵੀ ਸੋਸ਼ਲ ਮੀਡੀਆ ਤੇ ਆਈ ਆ, ਹਨਾ, ਇਹਨੂੰ ਲੋਕੀ ਵੇਖਦੇ ਪਏ, ਪਸੰਦ ਕਰਦੇ, ਮੈਨੂੰ ਵੀ ਕਰਨਗੇ। ਇਹ ਸਾਈਕੋਲੋਜੀਕਲੀ ਫੈਕਟ ਆ, ਜੋ ਬੰਦਾ ਦੇਖਦਾ ਆ ਨਾ, ਉਹੀ ਉਹਦੇ ਅੰਦਰ ਚੱਲਦਾ ਆ, ਤੇ ਇਦਾਂ ਹੁੰਦਾ ਵੀ ਆ, ਇਹ ਸੱਚ ਆ। ਤੇ ਅਸੀਂ ਕਿਉਂ ਕਿਸੇ ਨੂੰ ਆਪਣੀ ਕੌਮ ਦੀ, ਹਨਾ, ਗਲਤ ਚੀਜ਼ਾਂ ਨੂੰ ਐਕਸਪੋਜ਼ ਕਰਦੇ ਪਏ ਆ, ਜਿਹੜੀਆਂ ਚੀਜ਼ਾਂ ਹੈਗੀਆਂ ਹੀ ਨਹੀਂ ਆ। ਤੁਸੀਂ ਇੱਕ ਚੀਜ਼ ਸੋਚੋ, ਤੁਸੀਂ ਆਪਣੇ ਵਾਸਤੇ ਕਰਦੇ ਹੋ, ਜੇ ਅਸੀਂ ਕਹਿ ਦਿੰਦੇ ਕਿ ਅਸੀਂ ਆਪਣੇ ਲਈ ਕਰਦੇ ਆ, ਫਿਰ ਆਪਣੇ ਘਰ ਰਹਿ ਕੇ ਕਰੋ, ਠੀਕ ਆ, ਜਿੱਥੇ ਤੁਹਾਨੂੰ ਕੋਈ ਨਹੀਂ ਵੇਖਦਾ ਹੋਵੇ, ਕਿ ਜਿਹੜੀ ਤੁਹਾਡੀ ਨੈਗੇਟਿਵਿਟੀ, ਜੋ ਤੁਸੀਂ ਗਲਤ ਕੰਮ ਕਰਦੇ, ਤੁਹਾਡੇ ਤੱਕ ਰਹਿਣ, ਦੂਸਰੇ ਬੰਦੇ ਤੱਕ ਨਾ ਪਹੁੰਚਣ। ਠੀਕ ਆ, ਤੁਸੀਂ ਲੋਕਾਂ ਸਾਹਮਣੇ ਆ ਕੇ ਉਹ ਚੀਜ਼ਾਂ ਨੂੰ ਐਕਸਪੋਜ਼ ਕਰਦੇ ਪਏ ਆ। ਇੱਕ ਕੁੜੀ ਵੱਲ ਵੇਖ ਕੇ, ਠੀਕ ਆ, ਇੱਦਾਂ ਦੀ 10 ਕੁੜੀਆਂ, ਮੈਨੂੰ ਕੋਈ 10 ਕੁੜੀਆਂ ਦੇਖ ਰਹੀਆਂ, ਉਹਨਾਂ ਨੇ ਵੀ ਉਸੇ ਗਲਤ ਰਾਹ ਤੇ ਚੱਲਣਾ ਆਟੋਮੈਟਿਕਲੀ ਹੁੰਦਾ। ਯਾਰ, ਅੱਜ ਕੱਲ੍ਹ ਤੇ ਬੜਾ ਨਾਰਮਲ ਹੈ, ਫੇਰ ਕੀ ਹੁੰਦਾ, ਵਾਲਾ ਬੰਨ੍ਹ ਲਿਆ, ਮਾੜਾ ਮੋਟਾ ਟੱਚ ਵਗੈਰਾ ਕਰ ਲੈਂਦੇ ਆ, ਸਾਰੇ ਕਰਦੇ ਆ, ਇਹ ਨਾਰਮਲੀ ਸਭ ਦੀ ਗੱਲ ਹੈ, ਹਨਾ। ਇਦਾਂ ਅਸੀਂ ਐਗਜ਼ਾਮਪਲ ਦਿੰਦੇ, ਆਪਣੇ ਆਪ ਨੂੰ ਮਨ ਨੂੰ ਝੁਠਾਉਂਦੇ ਪਏ ਆ ਆਪਾਂ। ਚੱਲ ਯਾਰ, ਮੈਂ ਆਪਣੀ ਐਗਜ਼ਾਮ ਤੇਗਵੀਰ ਸਾਰੇ ਕਰਦੇ, ਚੱਲ ਤੂੰ ਵੀ ਕਰ ਲੈ, ਕੀ ਫਰਕ ਪੈਂਦਾ ਹੈ, ਹਨਾ। ਲੋਕਾਂ ਦਾ ਕੀ, ਉਹਨਾਂ ਨੇ ਕਿਹੜਾ ਕੁਝ ਕਹਿਣਾ। ਲੋਕਾਂ ਨਾਲ ਤੁਸੀਂ ਚਲੋ ਕਰ ਲਓਗੇ, ਹਨਾ, ਅਸੀਂ ਤੇ ਕਹਿ ਦਿੰਦੇ ਕਿ ਬਈ ਅਸੀਂ ਕਿਤੇ ਪਰਵਾਹ ਨਹੀਂ ਕਰਦੇ, ਇਦਾਂ ਵਾ। ਉਹਦੇ ਤੋਂ ਕਿੱਦਾਂ ਲੁਕਾਉਂਗੇ, ਕਿੱਦਾਂ ਨਜ਼ਰਾਂ ਮਿਲਾ ਲੈਂਦੇ? ਮੈਂ ਬੜਾ ਵੇਖਿਆ, ਭੈਣਾਂ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਦਰਬਾਰ ਸਾਹਿਬ, ਬੜੀ ਟੌਰ ਨਾਲ ਖਲੋ ਕੇ ਫੋਟੋਆਂ ਪਾਉਣਗੇ, ਪੈਰਾਂ 'ਚ ਨੇਲ ਪੇਂਟ ਲੱਗੀ ਹੁੰਦੀ ਆ, ਪਾਈ ਜੀਨ ਹੋਏਗੀ, ਹੱਥਾਂ ਦੇ ਨਹੁੰ ਵਧਾ ਕੇ ਤੁਸੀਂ ਨੇਲ ਪੇਂਟ ਲਗਾ ਕੇ ਗੁਰੂ ਸਾਹਿਬ ਨੂੰ ਕਿਵੇਂ, ਮਤਲਬ ਉਹਨਾਂ ਨੂੰ ਨਜ਼ਰ ਕਿੱਦਾਂ ਮਿਲਾ ਲੈਂਦੇ? ਬਾਣੀ ਪੜ੍ਹੋ ਨਾ, ਉਹਨੂੰ ਵਿਚਾਰੋ ਵੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਸਿੱਖੀ ਦਾ ਜਲੂਸ ਕੱਢ ਕੇ ਹੀ ਮਸ਼ਹੂਰ ਹੋਵੋ। ਆਪਣੀ ਖੁਦ ਦੀ ਕੁਆਲਿਟੀ ਬਾਹਰ ਲੈ ਕੇ ਆਓ। ਕਈ ਭੈਣਾਂ ਦੀ ਆਵਾਜ਼ ਬੜੀ ਸੋਹਣੀ ਹੁੰਦੀ, ਤੁਸੀਂ ਗਾ ਕੇ ਵੀ ਫੋਲੋਅਰਸ ਲੈਣ ਦੀ ਗੱਲ ਹੈ ਨਾ, ਫੋਲੋਅਰਸ ਤੁਸੀਂ ਉਦੋਂ ਵੀ ਲੈ ਸਕਦੇ। ਪਹਿਚਾਣ ਬਣਾਉਣੀ ਆਪਣੀ, ਅਲੱਗ ਪਹਿਚਾਣ ਬਣਾਓ। ਕਿਉਂ ਭੇਡ ਚਾਲ 'ਚ ਚੱਲ ਕੇ ਜਲੂਸ ਕੱਢਦੇ ਪਏ ਤੁਸੀਂ ਦਮਾਲੇ ਦਾ ਤੇ ਸਿੱਖੀ ਦਾ? ਤੇ ਇੱਕ ਬੇਨਤੀ ਆ ਕਿ ਜੇ ਅਸੀਂ ਇਸ ਚੀਜ਼ ਨੂੰ ਨਹੀਂ ਅਪਣਾ ਸਕਦੇ, ਅਸੀਂ ਨਹੀਂ ਕੇਸ ਕਤਲ ਕਰਾਏ ਬਿਨਾਂ ਰਹਿ ਸਕਦੇ, ਅਸੀਂ ਨਹੀਂ ਨੇਲ ਆਰਟ ਕਰਾਏ ਬਿਨਾਂ ਰਹਿ ਸਕਦੇ, ਨਹੀਂ ਲੇਪਾ ਪੋਚੀ ਬਿਨਾਂ ਰਹਿ ਸਕਦੇ, ਦਸਤਾਰ ਨਾ ਸਜਾਓ, ਬੇਨਤੀ ਆ। ਇਹਦਾ ਜਲੂਸ ਨਾ ਕੱਢੋ, ਆਉਣ ਵਾਲੀਆਂ ਪੀੜ੍ਹੀਆਂ ਵੀ ਖਰਾਬ ਹੋ ਰਹੀਆਂ ਨੇ। ਚੰਗੀ ਚੀਜ਼ ਨੂੰ ਫੋਲੋ ਕਰਿਆ ਕਰੋ। ਹੁਣ ਦੇਖੋ, ਮੈਂ ਵੀਡੀਓ ਵੀ ਬੋਲ ਰਹੀ ਹਾਂ ਨਾ, ਕਈਆਂ ਨੇ ਮੇਰੀ ਨੈਗੇਟਿਵ ਚੀਜ਼ਾਂ ਵੱਲ ਪੁਆਇੰਟ ਆਊਟ ਕਰਨਾ ਆ। ਇਹ ਨਹੀਂ ਦੇਖਣਾ ਕਿ ਬਈ ਜੇ ਇਹ ਚੀਜ਼ਾਂ ਚੰਗੀਆਂ ਗਈਆਂ ਤੇ ਅਸੀਂ ਇਹਨਾਂ ਨੂੰ ਮੰਨ ਲਾਂਗੇ ਤੇ ਸ਼ਾਇਦ ਕੁਝ ਹੋ ਜਾਵੇ, ਬਟ ਨੈਗੇਟਿਵ ਚੀਜ਼ਾਂ ਵੱਲ ਧਿਆਨ ਦਿੰਦੇ ਆ। ਅਸੀਂ ਕਿਉਂ ਨੈਗੇਟਿਵਿਟੀ ਛੱਡਦੇ ਨਹੀਂ ਤੇ ਚੰਗੀਆਂ ਚੀਜ਼ਾਂ ਅਪਣਾਉਂਦੇ ਨਹੀਂ ਆ? ਜਦੋਂ ਅਸੀਂ ਇੰਜ ਕਰਦੇ ਆ ਨਾ, ਆਹ ਤਿੰਨ ਉਂਗਲਾਂ ਆਪਣੇ ਵੱਲ ਹੁੰਦੀਆਂ, ਇਸ ਕਰਕੇ ਪਹਿਲਾਂ ਆਪਣੇ ਵੱਲ ਝਾਤੀ ਮਾਰਿਆ ਕਰੋ, ਫਿਰ ਕਿਸੇ ਨੂੰ ਪੁਆਇੰਟ ਆਊਟ ਕਰਿਆ ਕਰੋ। ਧੰਨਵਾਦ।